ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ
ਸੋ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਿੰਘ ਵਿਸ਼ਨੂੰ ਸੋ
ਸੋ
ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀ, ਅੱਜ ਦੇ ਇਸ ਸ਼ੁਭ ਪਵਿੱਤਰ ਦਿਹਾੜੇ ਦੀਆਂ ਪਰਮੇਸ਼ਰ ਨੂੰ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ, ਜਿਵੇਂ ਇੰਨੇ ਪਿਆਰ ਦੇ ਨਾਲ ਜਗ੍ਹਾ ਜਗ੍ਹਾ ਫੋਨ ਕਰ ਕਰਕੇ ਸੰਗਤਾਂ ਨੂੰ ਇੰਨਾ ਪਿਆਰ ਦਿੱਤਾ ਹੈ। ਸਤਿਗੁਰੂ ਪਾਤਸ਼ਾਹ ਤਰਸ ਕਰੇ, ਇਸੇ ਤਰ੍ਹਾਂ ਪਿਆਰ ਬਣਾਈ ਰੱਖੇ। ਤੇ ਮੇਰੇ ਵੀਰ ਜੀ ਵੱਲੋਂ ਹੁਕਮ ਹੋਇਆ ਸ਼ਬਦ ਬੋਲਣ ਦਾ। ਸਮਾਂ ਸੀ ਜਦੋਂ ਪਰਮੇਸ਼ਰ ਸਾਖਤ ਸਾਹਮਣੇ ਸਿੰਘਾਸਨ ਤੇ ਬੈਠ ਕੇ ਵਾਅਦਾ ਕਰਦਾ ਸੀ ਕਿ ਦੱਸੋ ਮੇਰੇ ਨਾਲ ਚੱਲੋਗੇ। ਇਹ ਅੱਜ ਆਪਾਂ ਪੜ੍ਹਿਆ ਲਿਖਿਆ, ਜੇ ਲਿਖਿਆ ਪੜ੍ਹਦੇ ਹਾਂ ਤੇ ਜਿਹੜੀਆਂ ਚੀਜ਼ਾਂ ਨਾਲ ਅਸੀਂ ਅੱਖਾਂ ਅੱਖਾਂ ਨਾਲ ਵੇਖਿਆ ਹੈ, ਉਹ ਚੀਜ਼ਾਂ ਯਾਦ ਆਉਂਦੀਆਂ ਹਨ। ਪਰਮੇਸ਼ਰ ਨੇ ਕਿਵੇਂ ਦੇ ਕਿਤ ਕਿੱਦਾਂ ਲਿਖਿਆ ਸੀ। ਮੇਰੇ ਵੀਰੋ, ਮੇਰੀ ਭੈਣੋ, ਸਭ ਨੇ ਸਾਥ ਦੇਣਾ ਹੈ। ਦਾਸ ਬੋਲੇਗਾ, ਸ਼ਬਦ ਦੇ ਬੋਲ ਹਨ: ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਸਾਰੇ ਪੜੋ ਜੀ। ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਸਾਰੇ ਗੱਜ ਕੇ। ਇਹ ਕੌਣ ਕਹਿ ਰਿਹਾ? ਪਰਮੇਸ਼ਰ ਕਹਿ ਰਿਹਾ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਸਾਹਮਣੇ ਬਾਲ ਕੇ।
ਵਾਹ ਵਾਹ।
ਗੱਲ ਕੌਣ ਕਹਿ ਰਿਹਾ? ਹਰ ਮਿਲਣੀ ਆਪ ਕਰਾਈ ਆ, ਹਰ ਮਿਲਣੀ ਆਪ ਕਰਾਈ ਆ।
ਹਰ ਮਿਲਨੀ ਆਪ ਕਰਾਈਆ, ਹਰ ਮਿਲਨੀ ਆਪ
ਗੱਜ ਕੇ।
ਓ ਸੱਚ ਦੱਸੋ ਬਣੋਗੇ ਲਾਲ, ਸੱਚ ਦੱਸੋ ਬਣੋਗੇ ਲਾਲ।
ਆਈਆ। ਸੱਚ ਦੱਸੋ ਬਣੋਗੇ ਲਾਲ, ਸੱਚ ਦੱਸੋ ਬਣੋਗੇ ਲਾਲ।
ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ, ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ।
ਓ ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈਆ, ਬਿਨ ਪੁੱਤ ਨਜ਼ਰ ਨਾ ਆਈਆ।
ਸੱਚ ਦੱਸੋ ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਸੱਚ ਦੱਸੋ ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਓ ਮੁਰਸ਼ਿਦ ਮੁਰੀਦਾ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾ ਹਾਲ ਸੁਣਾਈਆ।
ਮੁਰਸ਼ਿਦ ਮੁਰੀਦਾ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾ ਹਾਲ ਸੁਣਾਈਆ।
ਓ ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਉਹ ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਓ ਜਿੱਥੇ ਕੋਈ ਨਾ ਜਾਵੇ ਪਾਂਦੀ ਰਾਈਆ, ਜਿੱਥੇ ਕੋਈ ਨਾ ਜਾਵੇ ਪਾਂਦੀ ਰਾਈਆ।
ਉਹ ਜਿੱਥੇ ਕੋਈ ਨਾ ਜਾਏ ਪੰਧ ਰਾਹੀਆ, ਜਿੱਥੇ ਕੋਈ ਨਾ ਜਾਏ ਪਾਂਧੀ ਰਾਹੀਆ।
ਬਲਕਿ ਜਿੱਥੇ ਕੋਈ ਨਾ ਜਾਵੇ, ਓ ਸੱਚ ਦੱਸੋ ਲਵੋਗੇ ਪਾਲ, ਸੱਚ ਦੱਸੋ ਲਵੋਗੇ ਪਾਲ।
ਸੱਚ ਦੱਸੋ ਲਵੋਗੇ ਪਾਲ, ਸੱਚ ਦੱਸੋ ਲਵੋਗੇ ਪਾਲ।
ਲੱਭਿਆ ਹੱਥ ਕਿਸੇ ਨਾ ਆਈਆ, ਲੱਭਿਆ ਹੱਥ ਕਿਸੇ ਨਾ ਆਈਆ, ਹੱਥ
ਲੱਭਿਆ ਹੱਥ ਕਿਸੇ ਨਾ ਆਈਆ, ਲੱਭਿਆ ਹੱਥ ਕਿਸੇ ਨਾ ਆਈਆ।
ਸੱਚ ਦੱਸੋ ਮੰਨੋਗੇ ਸਵਾਲ, ਸੱਚ ਦੱਸੋ ਮੰਨੋਗੇ ਸਵਾਲ।
ਸੱਚ ਦੱਸੋ ਮੰਨੋਗੇ ਸਵਾਲ, ਸੱਚ ਦੱਸੋ ਮੰਨੋਗੇ ਸਵਾਲ।
ਉਹ ਖਾਲੀ ਝੋਲੀ ਤੁਹਾਡੇ ਅੱਗੇ ਡਾਈ ਆ। ਪਰਮੇਸ਼ਰ ਕਹਿ ਰਿਹਾ, ਵੇਖੋ, ਖਾਲੀ ਝੋਲੀ ਤੁਹਾਡੇ ਅੱਗੇ ਡਾਹੀ ਆ।
ਖਾਲੀ ਝੋਲੀ ਤੁਹਾਡੇ ਅੱਗੇ ਡਾਈਆ, ਖਾਲੀ ਝੋਲੀ ਤੁਹਾਡੇ ਅੱਗੇ ਡਾਈਆ।
ਉਹ ਸੱਚ ਦੱਸੋ ਪ੍ਰੇਮ ਪਿਆਰ ਦੀ, ਸੱਚ ਦੱਸੋ ਪ੍ਰੇਮ ਪਿਆਰ ਦੀ,
ਸੱਚ ਦੱਸੋ ਪ੍ਰੇਮ ਪਿਆਰ ਦੀ, ਸੱਚ ਦੱਸੋ ਪ੍ਰੇਮ ਪਿਆਰ ਦੀ।
ਹਰ ਦੀ ਸੱਚ। ਉਹ ਕਾਲ ਨਾ ਲਵੋਗੇ ਕਾਲ, ਕਾਲ ਨਾ ਲਵੋਗੇ ਕਾਲ,
ਕੱਲ ਨਾ ਲਵੋਗੇ ਕਾਲ, ਕੱਲ ਨਾ ਲਵੋਗੇ ਕਾਲ।
ਗੇ ਗੁਰਮੁਖ ਗੁਰਮੁਖ ਨਾਲ ਪਰਨਾਈਆ, ਗੁਰਮੁਖ ਗੁਰਮੁਖ ਨਾਲ ਪਰਨਾਈਆ।
ਗੁਰਮੁਖ ਗੁਰਮੁਖ ਨਾਲ ਪਰਨਾਈਆ, ਗੁਰਮੁਖ ਗੁਰਮੁਖ ਨਾਲ ਪਰਨਾਈਆ।
ਓ ਜੋਤੀ ਜੋਤ ਸਰੂਪ ਹਾਰ, ਆਪ ਆਪਣੀ ਕਿਰਪਾ ਕਾਰ।
ਜੋਤੀ ਜੋਤ ਸਰੂਪ ਆਪੇ ਆਪਣੀ ਕਿਰਪਾ ਕਾਰ।
ਉਹ ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।
ਉਹ ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।
ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।
ਪੁੱਛਣ ਆਇਆ ਸਾਚਾ ਮਾਹੀਆ, ਪੁੱਛਣ ਆਇਆ ਸਾਚਾ ਮਾਹੀਆ।